ਲੋਕ ਜਿਉ ਰਹੇ ਹਨ ਨਰਕ ਭਰੀ ਜ਼ਿੰਦਗੀ। ਸ਼ਹਿਰ ਦੀ ਵਾਰਡ ਨੰਬਰ 11 ਵਿੱਚ ਕਾਹਨੂੰਵਾਨ ਰੋਡ ਤੇ ਪੈਂਦੇ ਮੁਹੱਲਾ ਸ਼ਿਵ ਨਗਰ ਵਿੱਚ ਨਾਲਾ ਬੰਦ ਹੋਣ ਕਾਰਨ ਲੋਕਾਂ ਦੇ ਘਰਾਂ ਦੇ ਸਾਹਮਣੇ ਗੰਦਾ ਪਾਣੀ ਇਕੱਠਾ ਹੋ ਗਿਆ ਹੈ, ਜਿਸ ਕਾਰਨ ਇਲਾਕੇ ਦੇ ਲੋਕਾਂ ਨੂੰ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਨਾਲੇ ਦਾ ਪਾਣੀ ਗਲੀ ਵਿੱਚ ਇਕੱਠਾ ਹੋਣ ਕਾਰਨ ਗਲੀ ਵਿੱਚ ਕੀੜੇ ਫਿਰ ਰਹੇ ਹਨ ਅਤੇ ਗੰਦਾ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਆ ਜਾਂਦਾ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਭਿਆਨਕ ਬਿਮਾਰੀਆਂ ਤੋਂ ਡਰ ਲੱਗਦਾ ਹੈ। ਹਾਲਾਂਕਿ ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਵਾਰ ਸੰਬੰਧਿਤ ਵਿਭਾਗ ਨੂੰ ਸੂਚਿਤ ਕੀਤਾ ਹੈ, ਪਰ ਹੁਣ ਤੱਕ ਕੋਈ ਹੱਲ ਨਹੀਂ ਨਿਕਲਿਆ। ਉੱਥੇ ਹੀ ਵਾਰਡ ਦੇ ਕੌਂਸਲਰ ਅਸ਼ੋਕ ਭੁੱਟੋ ਦਾ ਕਹਿਣਾ ਹੈ ਕਿ ਸ਼ਹਿਰ ਦਾ ਮੁੱਖ ਨਿਕਾਸੀ ਨਾਲਾ ਨਿਰਮਾਣ ਅਧੀਨ ਹੋਣ ਕਾਰਨ ਇਹ ਸਮੱਸਿਆ ਪੈਦਾ ਹੋ ਰਹੀ ਹੈ। ਉਹ ਕਈ ਵਾਰ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਨ ਕਿ ਸ਼ਿਵ ਨਗਰ ਦੇ ਨਾਲੇ ਦਾ ਪਾਣੀ ਦਾ ਕਿਸੇ ਪਾਸੇ ਕੱਢਿਆ ਜਾਵੇ, ਪਰ ਉਹਨਾਂ ਦੀ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਜਾਣਕਾਰੀ ਦਿੰਦੇ ਹੋਏ ਮੁਹੱਲਾ ਦੇ ਵਸਨੀਕਾਂ ਨੇ ਦੱਸਿਆ ਕਿ ਮੁਹੱਲੇ ਦਾ ਮੁੱਖ ਨਾਲਾ ਅਰਸੇ ਤੋਂ ਬੰਦ ਪਿਆ ਹੈ, ਜਿਸ ਕਾਰਨ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਉਹਨਾਂ ਦੇ ਘਰਾਂ ਦੇ ਸਾਹਮਣੇ ਪਾਣੀ ਇਕੱਠਾ ਹੋ ਗਿਆ। ਉਹਨਾਂ ਕਿਹਾ ਕਿ ਇਹ ਸਮੱਸਿਆ ਪਿਛਲੇ 2 ਮਹੀਨਿਆਂ ਤੋਂ ਚੱਲਦੀ ਆ ਰਹੀ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਤੇ ਇਹੋ ਪਾਣੀ ਦੀ ਆ, ਹੋਰ ਕੋਈ ਨੀ ਗੀ। ਪਾਣੀ ਆ ਕੂੜਾ ਵਾ, ਚੁੱਕਦੇ ਨੀ ਗੇ। ਕਿੰਨੀ ਵਾਰੀ ਕਿਹਾ ਉਹਨਾਂ ਨੂੰ, ਚੁੱਕਣ ਆਉਂਦਾ ਹੀ ਨਹੀਂ ਉਹ। ਬੜਾ ਮਾੜਾ ਹਾਲ ਵਾ ਸਾਡਾ ਆਪਣਾ, ਤੇ ਪਾਣੀ ਸਾਡੇ ਕਮਰਿਆਂ 'ਚ ਜਾ ਵੜਦਾ, ਭਰਦੇ ਆ ਕਮਰੇ। ਮੁਸ਼ਕਲ ਵੀ ਬੜੀ ਆ, ਲੰਘਿਆ ਨੀ ਜਾਂਦਾ। ਕੰਪਲੇਂਟ ਲਿਖਾਉਣ ਹੁਣ ਇਹੋ ਜਾਣ ਗਲੀ ਮੁਹੱਲੇ ਤੇ, ਮੈਂ ਇਕੱਲੀ ਕਿੱਥੇ ਜਾਵਾਂ?
ਤੇ ਕਿੰਨੀ ਦੇਰ ਤੋਂ ਸਮੱਸਿਆ ਹੈ?
ਇਹਨੂੰ ਕਿੰਨਾ ਚਿਰ ਹੋ ਗਿਆ ਵਾ।
ਗਲੀ ਬਲੋਕ ਵਾ, ਨਾਲੀ ਬਲੋਕ ਵਾ?
ਹਾਂ, ਹਾਂਜੀ।
ਪਾਣੀ ਕਿੰਨਾ ਇਕੱਠਾ ਹੋ ਜਾਂਦਾ ਜੀ?
ਪਾਣੀ ਆ ਹੁਣ ਕੱਢਿਆ, ਤੁਹਾਨੂੰ ਪਤਾ ਹੀ ਇੰਨਾ ਇੰਨਾ ਪਾਣੀ ਆ ਜਾਂਦਾ, ਇੱਥੋਂ ਤੱਕ ਪਾਣੀ ਪਾਣੀ ਆ।
ਇਹ ਵਾਰਡ ਐਮਸੀ ਹੈਗਾ ਭੁੱਟੋ, ਤੇ ਇਹ ਪਾਣੀ ਦਾ ਨਿਕਾਸ ਆ ਹੋਇਆ ਨਹੀਂ। ਜੂੰ ਜਿਹੜਾ ਵੀ ਐਮਸੀ ਬਣਦਾ ਵਾ, ਕੋਈ ਸੁਣਦਾ ਹੀ ਨਹੀਂ ਹੈ। ਨਹੀਂ ਕੋਈ ਬਥੇਰੀਆਂ ਕੰਪਲੇਂਟਾਂ ਕੀਤੀਆਂ ਵਾ ਇੱਥੇ, ਪਰ ਸੁਣਦਾ ਕੋਈ ਨਹੀਂ। ਸਾਰੇ ਸ਼ਹਿਰ ਦਾ ਪਾਣੀ ਇੱਥੋਂ ਲੰਘਦਾ ਵਾ, ਜਿੰਨਾ ਸ਼ਹਿਰ ਦਾ ਪਾਣੀ ਇੱਥੋਂ ਲੰਘ ਕੇ ਜਾਣਾ ਵਾ, ਤੇ ਇਹੋ ਹੀ ਗਲੀ ਜਿਹੜੀ ਨੀਵੀਂ ਆ ਸਾਰੀ। ਇਹ ਪਾਣੀ ਜਦੋਂ ਵੀ ਆਂਦਾ ਯਾਰ, ਮੀਂਹ ਆਂਦਾ ਤੇ ਇੱਥੇ ਡੱਕੇ ਲੱਗ ਜਾਂਦੇ ਆ, ਪਾਣੀ ਅੰਦਰਾਂ 'ਚ ਵੜ ਜਾਂਦਾ। ਦੇਖੋ ਕਿੰਨੀ ਕਿੰਨੀਆਂ ਥੜੀਆਂ ਕਰਾਈ ਦੀਆਂ ਸੀ, ਇਹ ਪਾਣੀ ਅੰਦਰ ਟੱਪ ਜਾਂਦਾ ਵਾ ਸਾਰਾ।
ਕਿੰਨੀ ਕੁ ਮੁਸ਼ਕਲ ਹੈ?
ਮੁਸ਼ਕਲ, ਸਾਰੇ ਬੱਚੇ ਬਿਮਾਰ ਹੋਣ ਡੇ, ਸਾਰਾ ਪਾਣੀ ਜਾਣ ਡਿਆ ਉਹਦੇ ਟੂਟੀਆਂ 'ਚ।
ਕਿੰਨੇ ਘਰ?
ਇਹੋ ਹੀ ਪੰਜ ਛੇ ਘਰ ਆ ਬਸ ਇਹ ਲਾਈਨ ਦੇ ਵਿੱਚ। ਅਸੀਂ ਤੇ ਜਿਹੜਾ ਵੀ ਕੋਈ ਐਮਸੀ ਆਇਆ ਨਵਾਂ ਹੀ ਕਿਹਾ, ਪਰ ਗੱਲ ਕਿਸੇ ਨੇ ਨਹੀਂ ਸੁਣੀ।
ਹੁਣ ਨਗਰ ਕੌਂਸਲ ਨੂੰ ਕਹਿ ਗਿਆ?
ਇੱਥੇ ਵੀ ਕੰਪਲੇਂਟਾਂ ਪਾਈਆਂ ਪਹਿਲਾਂ, ਜਮਾਦਾਰ ਬਦਲ ਦਿੰਦੇ ਆ, ਜਮਾਦਾਰ ਨਾਲੀ ਪੂਰੀ ਤਰ੍ਹਾਂ ਕੱਢਦਾ ਨਹੀਂ, ਉੱਤੋਂ ਉੱਤੋਂ ਲੈ ਜਾਂਦਾ ਕੂੜਾ, ਥੱਲੇ ਉਸੇ ਤਰ੍ਹਾਂ ਰਹਿੰਦਾ ਕੂੜਾ। ਮੇਨ ਸਮੱਸਿਆ ਹੈ ਕਿ ਜਿਹੜੀ ਇਹ ਗਲੀ ਦਾ ਪਾਣੀ ਦਾ ਨਿਕਾਸ ਹੋਏ।
ਤੇ ਕਾਰਨ ਕੀ ਹੈ ਮੇਨ ਇਹ ਗੱਲ ਕਿਉਂ ਇੱਥੇ ਪਾਣੀ ਇੱਥੇ ਰੁਕਣ ਦਾ?
ਸਾਰਾ ਪਾਣੀ ਇੱਧਰ ਨੂੰ ਆ ਸ਼ਹਿਰ ਦਾ।
ਨਹੀਂ, ਰੁਕਦਾ ਕਿਉਂ ਇੱਥੇ, ਕੀ ਗੱਲ ਹੈ?
ਰੁਕਦਾ ਹੈ ਕਿ ਨਾਲੀ ਨਿਕਲਦੀ ਨਹੀਂ ਹੈਗੀ।
ਨੀਵੀਂ ਹੈ ਜਾਂ ਕੀ ਚੱਕਰ ਹੈ?
ਇੱਕ ਗਲੀ ਨੀਵੀਂ ਹੈ, ਇੱਕ ਨਾਲੀ ਕੱਢਦੇ ਨਹੀਂ ਹੈਗੀ ਪੂਰੀ ਤਰ੍ਹਾਂ ਥੱਲੋਂ। ਹਾਂ, ਥੱਲੋਂ ਤੱਕ ਨਾਲੀ ਕੱਢਣ ਨਾ ਤੇ ਆਪੇ ਪਾਣੀ ਚੱਲ ਪੈਂਦਾ ਵਾ।
ਮਤਲਬ ਬਲੋਕ ਆ।
ਬਲੋਕ ਆ ਸਾਰਾ।
ਦੇਖੋ, ਗੱਲ ਹੈ ਇਦਾਂ, ਇਹ ਡੇਢ ਦੋ ਮਹੀਨੇ ਦਾ ਮੈਨੂੰ ਸਮੱਸਿਆ ਆ ਰਹੀ ਹੈ। ਇਹ ਪ੍ਰਸ਼ਾਸਨ ਨੂੰ ਮੈਂ ਬੜੀ ਵਾਰੀ ਕਹਿ ਚੁੱਕਾ, ਮੈਂ ਅਖਬਾਰ 'ਚ ਵੀ ਦੇ ਚੁੱਕਾ, ਨਿਊਜ਼ 'ਤੇ ਵੀ ਦੇ ਚੁੱਕਾ, ਪਰ ਮੇਰੇ ਆਖੇ ਲੱਗਦੇ ਨਹੀਂ ਪਏ। ਜਦੋਂ ਮੈਂ ਜਾਂਦਾ ਨਾਲੇ ਤੇ ਠੇਕੇਦਾਰ ਨੂੰ ਮੈਂ ਕਹਿੰਦਾ, ਠੇਕੇਦਾਰ ਮੈਨੂੰ ਕਹਿੰਦਾ ਵੀ ਹਜੇ ਤੱਕ 5-7 ਮਹੀਨੇ ਲੱਗਣੇ ਆ। ਤੇ ਜੇ ਮੇਰਾ ਮਹੱਲਾ ਡੁੱਬ ਗਿਆ ਨਾ ਕਿਤੇ ਇੱਥੇ ਜਾਂ ਕੋਈ ਗੱਲਬਾਤ ਹੋ ਗਈ, ਤੇ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਇਹ। ਕਿਉਂ ਮੈਂ ਇਹਨਾਂ ਨੂੰ ਬੜੀ ਵਾਰੀ ਕਹਿ ਚੁੱਕਾ, ਮੇਰੇ ਮਹੱਲੇ ਦੀ ਇਹ ਬੜੀ ਵੱਡੀ ਸਮੱਸਿਆ, ਪਾਣੀ ਲੋਕਾਂ ਦੇ ਘਰਾਂ 'ਚ ਵੜਨ ਡਿਆ, ਕੀੜੇ ਤੁਰਨ ਡੇ ਆ ਲੋਕਾਂ ਦੇ ਘਰਾਂ 'ਚ। ਤੇ ਇਹਨਾਂ ਨੂੰ ਮੈਂ ਬੜੀ ਵਾਰੀ ਕਹਿ ਚੁੱਕਾ, ਇਹ ਮੇਰੀ ਗੱਲ ਮੰਨਦੇ ਨਹੀਂ ਪਏ। ਰੋਕਿਆ ਇਹਨਾਂ ਨੇ, ਆਹ ਨਾਲਾ ਜਿਹਾ ਬਣਾਉਣ ਡੇ ਆ, ਤੇ ਜੇ ਨਾਲਾ ਬਣਾਉਣਾ ਸੀ ਤੇ ਜਿੱਦਾਂ ਪਿੱਛੇ ਪਾਣੀ ਛੱਡਿਆ ਤੇ ਮੇਰਾ ਵੀ ਛੱਡੀ ਜਾਣ। ਮੇਰਾ ਤੇ ਹੈ ਹੀ ਸਮੱਸਿਆ ਹੀ ਇਹ ਹੈ, ਮੇਰੇ ਮਹੱਲਾ ਡੁੱਬ ਚੱਲਿਆ ਵਿੱਚ। ਸਰ, ਪੁੱਛੋ, ਵੇਖੋ ਜਾ ਕੇ ਮੇਰੇ ਨਾਲ ਉੱਥੇ।
ਜੇ ਕੋਈ ਬਿਮਾਰੀਆਂ ਫੈਲ ਗਈਆਂ, ਕੋਈ ਮਰ ਗਿਆ?
ਮੈਂ ਕਿਹਾ, ਮੈਂ ਕੱਲ ਦੀ ਡੇਟ ਦੇ ਵਿੱਚ ਜੇ ਨਾ ਪ੍ਰਸ਼ਾਸਨ ਨੇ ਕੁਝ ਕੀਤਾ, ਮੈਂ ਆਪਣੀ ਕਮੇਟੀ ਘਰ ਚੋਂ ਜੇਸੀਬੀ ਲੈ ਕੇ ਜਾ ਕੇ ਤੋੜ ਦੇਣਾ।